ਪੂਰਾ ਪਰਿਵਾਰ ਜਿਹੜਾ ਸਿਵਲ ਹਸਪੀਟਲ ਬੂਟਾ ਮੰਡੀ ਕੋਈ ਲੜਾਈ ਝਗੜੇ ਦਾ ਮਾਮਲਾ ਆਇਆ।
ਭਾਈ, ਕੀ ਮਾਮਲਾ ਕੀ ਸੀ ਹੋਣਾ?
ਮਾਮਲਾ ਯਾਰ ਕੁਛ ਨਹੀਂ, ਪੈਸੇ ਲੈਣੇ ਉਹਨਾਂ ਕੋਲੋਂ। ਪੈਸੇ ਦੇ ਚੱਕਰ 'ਚ ਗਏ ਸੀ, ਉਹਨਾਂ ਨੇ ਖੜੇ ਹੋ ਕੇ ਸੱਟਾਂ ਮਾਰੀਆਂ ਇਕੱਲੇ ਦੇ ਕੇ 15 20 ਜਣਿਆਂ ਨੇ। ਉਹਨਾਂ ਤਾਰੀ, ਇੱਕ ਤਾਰੀ, ਜੋਨੀ, ਨਾਲ ਇੱਕ ਸੀਗਾ ਸੁੱਖਾ, ਉਹ ਮੰਡਾ ਦਾ ਮੁੰਡਾ ਸੁੱਖਾ ਉਹ ਸੀਗਾ।
ਕਿੱਥੇ ਦੇ ਰਹਿਣ ਵਾਲੇ? ਕਿੱਥੇ?
ਉਹ ਜੱਲੋਵਾਲ ਦੇ।
ਜੱਲੋਵਾਲ।
ਲੜਾਈ ਦੇ ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਲੈਣ ਗਏ ਸੀ। ਉੱਥੇ ਸ਼ਰੇਆਮ ਜੂਆ ਖੜਾਉਂਦੇ ਆ, ਜੂਆ ਖੜਾਉਂਦੇ ਉੱਥੇ, ਚੋਰੀਆਂ ਕਰਾਉਂਦੇ ਸਾਲੇ, ਚਿੱਟਾ ਵੇਚਦੇ ਉੱਥੇ, ਤੂੰ ਚਿੱਟਾ ਵੇਚਦੇ ਸ਼ਰੇਆਮ ਮੇਰੇ ਸਾਲੇ।
ਮੁੰਡੇ ਦਾ ਨਾਮ ਕੀ ਸੀਗਾ ਆਪਣੇ?
ਤਾਰੀ, ਜਿਹੜਾ ਮਰਿਆ ਉਹਦਾ ਦੀਪਕ।
ਕਿੱਥੇ ਰਹਿਣ ਵਾਲਾ ਮੁੰਡਾ ਜਿਹੜਾ ਮਰਿਆ?
ਹਾਂਜੀ, ਅੱਛਾ, ਗਾਈ ਮੁੱਲੇ ਦਾ।
ਇੱਕ ਮਿੰਟ,
ਸਾਡਾ ਤਾਂ ਮਰ ਗਿਆ ਨਾ, ਸਾਡਾ ਤਾਂ ਮਰ ਗਿਆ ਨਾ। ਪੈਸੇ ਨਹੀਂ ਦਿੱਤੇ ਤਾਂ ਮੁੰਡਾ ਮਾਰ ਦੇਣਾ ਸਾਡਾ।
ਸਾਡੇ ਘਰ ਦਾ ਉਹੀ ਸਾਰਾ।
ਸਾਡਾ ਇੱਕ ਹੀ ਸੀਗਾ ਵੱਡਾ ਵੱਡਾ। ਪੈਸੇ ਦੇ ਚੱਕਰ 'ਚ ਉਹਨਾਂ ਨੇ ਪੈਸੇ ਲੈਣੇ ਸੀ, ਪੈਸੇ ਲੈਣ ਕੇ ਮਾਰ ਦਿੱਤਾ ਉਹਨੇ। ਉੱਥੇ ਸ਼ਰੇਆਮ ਜੂਆ ਖੜਾਉਂਦੇ, ਚਿੱਟਾ ਵੇਚਦੇ ਮੇਰੇ ਸਾਲੇ, ਸ਼ਰੇਆਮ ਚਿੱਟਾ ਵੇਚਦੇ ਆ।
ਸ਼ਰੇਆਮ ਦੋ ਨੰਬਰ ਦਾ ਕੰਮ ਕਰਦੇ, ਦੋ ਨੰਬਰ ਆ। ਉਹਨਾਂ ਨੂੰ ਲਿਆਓ ਇੱਥੇ। ਉਹ ਠੱਗੀਆਂ ਮਾਰਦੇ, ਚੋਰੀਆਂ ਕਰਦੇ, ਡਾਕੇ
ਸੂਟਾ ਪੀਂਦੇ ਸਾਲੇ ਆਟੋਆਂ 'ਚ ਬਹਿ ਬਹਿ ਕੇ। ਉੱਥੇ ਨਾਟ ਕਰਾਉਂਦੇ, ਜਿਹੜਾ ਜੂਆ ਕਰਾਉਂਦੇ ਉਹਨਾਂ ਕੋਲ ਪੈਸੇ ਲੈਂਦੇ ਆ।
ਹਰ ਕਿਸੇ ਨੂੰ
ਮੇਰੀ ਭੈਣ ਮੇਰੀ, ਗੱਲ ਤਾਂ ਸੁਣ ਲੈ।
ਉਹਨਾਂ ਨੇ ਪੂਰੀ ਰੰਜਿਸ਼ ਦੇ ਨਾਲ ਕੀਤਾ ਹੈ।
ਉਹਨਾਂ ਨੇ ਪੂਰੀ ਤਿਆਰੀ ਨਾਲ ਕੀਤਾ ਕਿ ਹਾਂ ਮਾਰਨਾ ਅੱਜ ਉਹਨੂੰ, ਮਾਰ ਕੇ ਛੱਡ ਲਿਆ ਉਹਨਾਂ ਨੇ।
ਉਹਨਾਂ ਨੇ
ਦੇਖ ਸਕਦੇ ਹੋ ਪਰਿਵਾਰਕ ਮੈਂਬਰਾਂ
15-20 ਨੇ ਇਕੱਠੇ ਕਾਹਤੋਂ ਹੋਏ?
ਉਹਨਾਂ ਗੱਲ ਕਰਨਾ ਵੀ
ਜਦੋਂ ਆਪਾਂ ਪੈਸੇ ਲੈਣ ਗਏ ਸੀਗੇ, ਜਦੀ ਪੈਸੇ ਲੈਣ ਗਏ, ਉਹਨੇ ਮਾਰਿਆ ਕਦੋਂ?
ਭਾਈ, ਇੱਕ ਮਿੰਟ, ਤੁਸੀਂ ਆਪਾਂ ਤੁਹਾਨੂੰ ਸਵਾਲ ਪੁੱਛਦੇ, ਵੀ ਸਾਨੂੰ ਪੁੱਛਣ ਦਓਗੇ, ਇਕੱਲੇ ਬੋਲੀ ਜਾਓਗੇ?
ਭਾਈ ਸਾਹਿਬ ਲਾਈਵ।
ਹੁਣ ਇੱਕ ਮਿੰਟ ਚੁੱਪ ਕਰ ਜਿਓ, ਠੀਕ ਹੈ? ਪੁੱਛਾਂਗੇ ਫੇਰ ਬੋਲਿਓ।
ਮਾਤਾ ਨੂੰ ਵੀ ਲੈ ਗਿਆ ਮਾਤਾ ਇੱਧਰ ਆ
ਹਾਂਜੀ ਭਾਜੀ, ਇੱਧਰ ਮੇਰੀ ਗੱਲ ਸੁਣੋ। ਭਾਜੀ, ਕੀ ਨਾਮ ਤੁਹਾਡਾ?
ਭਾਈ, ਨਾਂ ਕੀ ਆਪਣਾ?
ਮੇਰਾ ਲੱਕੀ।
ਭਾਜੀ ਕੀ
ਲੱਕੀ ਭਾਜੀ, ਕੀ ਗੱਲ ਕੀ ਹੋਈ ਸੀ?
ਗੱਲ ਕੁਛ ਨਹੀਂ ਭਾਜੀ, ਉਹਨਾਂ ਕੋਲੋਂ ਪੈਸੇ ਲੈਣੇ ਤਾਰੀ ਤੇ ਜੋਨੀ ਕੋਲੋਂ।
ਅੱਛਾ ਜੀ।
ਪੈਸੇ ਦੇ ਚੱਕਰ 'ਚ ਗਏ ਸੀਗੇ।
ਭਾਜੀ, ਤੁਹਾਡੇ ਕੀ ਲੱਗਦੇ ਨੇ ਜਿਨ੍ਹਾਂ ਦੀ ਡੈਥ ਹੋਈ ਹੈ?
ਉਹ ਮੇਰੇ ਜੀਜੇ ਦਾ ਵੱਡਾ ਭਰਾ ਆ।
ਕੀ ਨਾਮ ਹੈ ਭਾਜੀ ਉਹਦਾ?
ਆ ਮੇਰੀ ਛੋਟੀ ਭੈਣ ਆ।
ਹਾਂਜੀ।
ਦੀਪਕ ਕੁਮਾਰ।
ਉਹਦਾ ਨਾਮ ਦੀਪਕ ਕੁਮਾਰ ਆ। ਉਹ ਮੇਰੇ ਜੀਜੇ ਦਾ ਵੱਡਾ ਭਰਾ ਆ।
ਉਮਰ ਕਿੰਨੀ?
ਆ ਦੇ ਹਾਲੇ 32 ਸਾਲ ਆ ਦੇਖੋ।
ਅੱਛਾ, ਮੈਰਿਡ ਆ ਭਾਈ ਜੀ?
ਮੈਰਿਡ ਆ ਭਾਜੀ, ਤਿੰਨ ਬੱਚੇ ਉਹਦੇ।
ਅੱਛਾ।
ਕਿੱਥੇ ਦੇ ਰਹਿਣ ਵਾਲੇ ਭਾਜੀ ਇਹ?
ਇੱਥੇ ਗਾਜੀ ਗੁੱਲੇ ਦੇ।
ਗਾਜੀਪੁਰੇ ਰਹਿਣ ਵਾਲੇ।
ਹਾਂਜੀ।
ਜਿਨ੍ਹਾਂ ਨਾਲ ਝਗੜਾ ਹੋਇਆ, ਉਹ ਕਿੱਥੇ ਦੇ ਰਹਿਣ ਵਾਲੇ ਆ?
ਉਹ ਉੱਥੇ ਜੱਲੋਲਵਾਦੀ ਦੇ।
ਕੀ ਹੋਇਆ ਕੀ ਸੀ, ਤੁਹਾਨੂੰ ਪਤਾ?
ਭਾਜੀ, ਉਹਨਾਂ ਕੋਲੋਂ ਪੈਸੇ ਲੈਣੇ ਸੀ।
ਅੱਛਾ।
ਤਾਂ 3-4 ਦਿਨ ਹੋ ਗਏ ਪੈਸੇ ਨੂੰ ਕਹਿ ਰਹੇ, ਗੱਲ ਟਾਲੀ ਜਾਂਦੇ, ਟਾਲੀ ਜਾਂਦੇ।
ਅੱਛਾ ਜੀ।
ਅੱਜ ਦਾ ਵਾਅਦਾ ਕੀਤਾ ਉਹਨਾਂ ਨੇ, ਪੈਸੇ ਲੈ ਲਿਓ ਆ ਕੇ।
ਕਿੰਨੇ ਪੈਸੇ ਦਾ ਮਾਜੀ ਮਾਮਲਾ ਹੈ?
ਕਿੰਨੇ
ਹਾਂਜੀ, ਇਹ ਤਾਂ ਹੁਣ ਉਹਨੂੰ ਹੀ ਪਤਾ ਜਿਹਨੇ ਲੈਣੇ ਆ।
ਅੱਛਾ।
1.5 ਲੱਖ ਰੁਪਈਆ ਉਹਨਾਂ ਨੂੰ ਲੈ ਕੇ ਬੇਟੀ ਚੱਕ ਕੇ 1.5 ਲੱਖ ਰੁਪਈਆ।
ਅੱਛਾ।
ਇਹ ਦੀਪਕ ਦੀ ਫੋਟੋ ਹੈ ਜੀ?
ਹਾਂਜੀ, ਇਹ ਦੀਪਕ ਦੀ ਆ।
ਭਾਜੀ, ਅੱਜ ਉਹਨਾਂ ਨੇ ਪੈਸੇ ਦੇਣ ਵਾਸਤੇ ਬੁਲਾਇਆ ਸੀ?
ਹਾਂਜੀ, ਅੱਜ ਪੈਸੇ ਦੇਣ ਲਈ ਬੁਲਾਇਆ ਸੀ।
ਅੱਛਾ।
ਦਿਖਾਓ ਭੈਣ ਜੀ, ਤਸਵੀਰ ਦਿਖਾਓ ਭੈਣ ਜੀ, ਤਸਵੀਰ ਦਿਖਾਓ।
ਚਾਰਾ ਮੰਡੀ। ਆਹ ਦੇਖੋ ਜੀ, ਇੱਧਰ।
ਦੇਖ ਸਕਦੇ ਜਿਹੜਾ
ਆ ਲਓ, ਆ ਲਓ, ਦੇਖੋ ਦੇਖੋ ਭਾਜੀ, ਦੇਖੋ।
ਦੀਪਕ ਨਾਮਕ ਜਿਸ ਦੀ ਜਿਹੜੀ ਆ
ਜਿਸ ਵਿਅਕਤੀ ਜਿਹੜੇ ਉਹਦੀ ਜਿਹੜੀ ਡੈਥ ਹੋ ਚੁੱਕੀ ਹੈ।
ਆਹ
ਸਿਵਲ ਹਸਪਤਾਲ ਤੋਂ ਸਿੱਧੀਆਂ ਲਾਈਵ
ਆਹ ਮੁੰਡਾ ਦੀਪਕ।
ਮੌਕੇ ਤੇ ਪਰਿਵਾਰੀ ਮੈਂਬਰ ਜਿਹੜੇ ਆਪਣੀ ਇਨਸਾਫ ਦੀ ਜਿਹੜੀ ਮੰਗ ਕਰ ਰਹੇ ਆ।
ਇਨਸਾਫ ਦੀ ਮੰਗ ਨਹੀਂ, ਉਹਨਾਂ ਨੂੰ ਇੱਥੇ ਸੱਦੋ।
ਠੀਕ ਹੈ ਭਾਜੀ।
ਉਹਨਾਂ ਦਾ ਪੈਸੇ ਲੈਣ ਗਏ, ਉਹਨਾਂ ਨੇ ਪਹਿਲਾਂ ਹੀ ਪੈਲੀ ਬਣਾਈ ਪਈ, ਉਹ ਘੱਟੋ ਘੱਟ
15 20 ਜਣੇ ਇਕੱਠੇ ਕੀਤੇ ਬਈ, ਇੱਟਾਂ ਰੱਖੀਆਂ ਪਈਆਂ ਸੀ।
ਸੱਟਾਂ ਮਾਰਨ ਲੱਗ ਗਏ, ਦੀਪੂ ਨੂੰ ਸਿੱਟ ਕੇ ਤਾਂ ਸਾਲੇ ਭੱਜ ਗਏ।
ਭਾਜੀ, ਕੀ ਕਿਸ ਚੀਜ਼ ਦੇ ਪੈਸੇ ਲੈਣੇ ਸੀ?
ਉਹ ਜੂਏ ਤੇ ਦਿੱਤੇ ਪਈ ਉਹਨਾਂ ਨੂੰ ਸਰ।
ਅੱਛਾ, ਜੂਆ।
ਲੋਨ ਕਰਾਇਆ ਬਈ ਭਾਜੀ 2-3 ਲੱਖ ਰੁਪਏ ਦਾ।
ਸ਼ਰਾਬ ਠੱਗੀਆਂ ਮਾਰਦੇ, ਚੋਰੀਆਂ।
ਸੂਟਾ ਪੀਂਦੇ ਆਪ।
ਕੀ ਲੱਗਦੇ ਭਾਈ ਤੁਹਾਡੇ?
ਮੇਰਾ ਵੱਡਾ ਭਰਾ ਵਾ।
ਵੱਡਾ ਭਰਾ ਆ।
ਇੱਥੇ ਖੁੱਲ ਜਾ ਬੜਾ।
ਤੇ ਭਾਜੀ, ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਜਿਹੜਾ ਝਗੜਾ ਹੋਇਆ?
ਇਹ ਜਦੋਂ ਉੱਥੇ
ਆ ਸਾਨੂੰ ਤਾਂ ਹੁਣ ਪਤਾ ਲੱਗਾ ਜਦੋਂ ਉਹਨੂੰ ਹਸਪੀਟਲ ਲੈ ਗਏ ਪੁਲਿਸ ਵਾਲੇ ਜਾ ਕੇ।
ਜਦੋਂ ਉੱਥੇ ਲੜਾਈ ਹੁੰਦੀ ਪਈ ਸੀ, ਜਦੋਂ ਮੈਂ ਗਿਆ ਜੀ, ਉੱਥੇ ਇੱਟਾਂ ਰੋੜੇ ਬਹੁਤ ਮਾਰਨ ਦੇ ਪਏ ਸੀਗੇ। ਮੇਰੇ ਮਗਰ ਵੀ ਦੌੜੇ 15-20 ਇਹਨਾਂ ਨੇ ਮੈਨੂੰ ਬੜਾ ਲੱਭਿਆ ਉੱਥੇ। ਮੈਂ ਫੇਰ ਵੀ ਉੱਥੇ ਆਪਣੇ ਗੈਸ ਏਜੰਸੀ ਆ, ਉੱਥੇ ਲੁਕਿਆ। ਮੈਨੂੰ 15-20 ਨੇ ਲੱਭਣ ਆਏ ਮੈਨੂੰ ਵੀ ਵੱਢਣ, ਪਰ ਮੈਂ ਆਪਣੀ ਜਾਨ ਬਚਾਈ।
ਉਹ ਕਿੱਥੇ ਦੇ ਰਹਿਣ ਵਾਲੇ ਆ ਭਾਈ ਜਿਹੜੇ ਝਗੜਾ ਕਰ ਰਹੇ ਸੀ?
ਇਹ ਆਪਣੇ ਆਬਾਦੀ ਦੇ ਆ ਜੀ।
ਆਬਾਦੀ ਦੇ।
ਕੀ ਨਾਮ ਆ ਭਾਜੀ ਉਹਨਾਂ ਦਾ?
ਤਾਰੀ ਤਾਂ ਜੋਨੀ ਆ ਜੀ।
ਭਾਈ, ਕੋਈ
ਤਾਰੀ, ਜੋਨੀ, ਇੱਕ ਸੁੱਖਾ ਹੈ ਨਾ, ਸੁੱਖਾ ਵੀ ਨਾਲ ਹੀ ਸੀ ਨਾ।
ਹਾਂਜੀ, ਦਾਤ ਸੀਗੇ ਵੱਡੇ ਵੱਡੇ ਜੀ।
ਅੱਛਾ।
ਦਾਤ, ਖੰਡੇ, ਸਾਰਾ ਕੁਝ ਸਿਖਾਣਾ ਕੋ।
ਉੱਥੇ ਲੜਾਈ ਕੈਮਰੇ ਵਗੈਰਾ ਲੱਗੇ ਹੋਏ ਉੱਥੇ ਭਾਜੀ, ਜਿੱਥੇ ਲੜਾਈ ਵਗੈਰਾ ਹੋਈ ਹੈ?
ਨਹੀਂ ਸਰ, ਉੱਥੇ ਨਹੀਂ ਲੱਗੇ, ਬਾਹਰ ਲੱਗੇ ਪਏ ਆ।
ਭਾਜੀ ਭਾਜੀ
ਭਾਜੀ, ਕੀ ਤੁਹਾਡੇ ਬ੍ਰਦਰ ਦੇ ਕੀ ਹੋਇਆ ਹੁਣ? ਡੈਥ ਹੋ ਗਈ ਹੈ?
ਹਾਂਜੀ, ਡੈਥ ਹੋ ਗਈ ਆ ਸਰ।
ਅੱਛਾ ਸਰ।
ਹਾਂਜੀ, ਮੌਕੇ ਤੇ ਹੀ ਹੋ ਗਈ ਆ ਜੀ।
ਬਾਈ ਜੀ, ਬਾਈ ਜੀ।
ਭਾਈ, ਹਥਿਆਰ ਵਗੈਰਾ ਵੱਜੇ ਤੁਹਾਡੇ
ਕੁਛ ਨਹੀਂ ਲੱਗਾ, ਉਹਦੇ ਸਿਰ 'ਚ ਇੱਟਾਂ ਮਾਰੀਆਂ, ਉਹਦੇ ਸਿਰ 'ਚ ਇੱਟਾਂ ਮਾਰੀਆਂ ਉਹਨਾਂ ਨੇ ਡਿਗੇ ਦੇ।
ਉਹਨਾਂ ਨੇ ਇੱਟਾਂ ਰੋੜੇ ਬਹੁਤ ਮਾਰੇ।
ਉਹਨਾਂ ਨੇ ਸਿਰ 'ਚ ਇੱਟਾਂ ਮਾਰੀਆਂ ਡਿਗੇ ਦੇ ਕੱਲਾ ਦੇਖ ਕੇ।
ਅੱਛਾ।
ਹਾਂਜੀ।
ਤੇ ਭਾਈ, ਮੌਕੇ ਤੇ ਪੁਲਿਸ ਆਈ ਸੀ ਉੱਥੇ?
ਹਾਲੇ ਕੋਈ ਪੁਲਿਸ ਨਹੀਂ ਆਈ, ਕੁਛ ਨਹੀਂ ਹੋਇਆ ਹਾਲੇ ਤੱਕ।
ਨਹੀਂ, ਮੌਕੇ ਤੇ
ਅੱਛਾ ਭਾਜੀ, ਭਾਜੀ, ਇੱਕ ਚੀਜ਼ ਦਾ ਜਵਾਬ ਦਿਓ, ਕੋਈ ਪੁਰਾਣੀ ਰੰਜਿਸ਼ ਵਗੈਰਾ?
ਕੋਈ ਰੌਲਾ ਨਹੀਂ ਭਾਜੀ, ਪਹਿਲੀ ਕੋਈ ਨਹੀਂ ਸਾਡੀ।
ਯਾਰ, ਇੱਧਰ ਆ ਜਾ, ਇੱਧਰ ਆ ਕੇ ਗੱਲ ਕਰ ਲੈ।
ਹਾਂਜੀ, ਪਹਿਲਾਂ ਇਕੱਠੇ ਹੀ ਸੀਗੇ ਆ, ਪਿਆਸੇ ਖਾਤਰ ਬਸ ਸਾਡੇ ਨਾਲ ਲੜੇ ਆ ਜੀ।
ਅਜੇ ਭਾਜੀ, ਛੋਟਾ ਬ੍ਰਦਰ, ਤੁਹਾਡਾ ਕੰਮ ਕੀ ਕਰਦਾ ਸੀ?
ਨੌਕਰੀ ਕਰਦਾ ਜੀ।
ਸਰਕਾਰੀ ਜੋਬ ਕਰਦਾ।
ਕਾਰਪੋਰੇਸ਼ਨ ਚ ਜੀ।
ਅੱਛਾ, ਕਾਰਪੋਰੇਸ਼ਨ ਚ ਸੀ।
ਦੇਖ ਸਕਦੇ ਹੋ ਜਿਹੜਾ ਵਿਅਕਤੀ ਹੈ ਉਹਦੀ ਤਸਵੀਰਾਂ ਲਗਾਤਾਰ ਸਾਂਝੇ ਕਰ ਰਹੇ ਆ।
ਸਾਲ ਡੇਢ ਸਾਲ ਹੋ ਗਿਆ।
ਨਹੀਂ, ਮਹੀਨਾ ਡੇਢ ਮਹੀਨਾ ਹੀ ਹੋਇਆ ਦਿੱਤੇ ਨੂੰ।
ਭੈਣ ਜੀ, ਆਹ ਜਿਹੜੀ ਤਸਵੀਰ ਆ, ਇਹ ਇਸ ਲੜਕੇ ਦੀ ਆ ਜਿਨ੍ਹਾਂ ਦੀ ਡੈਥ ਹੋਈ ਆ?
ਲੈ ਕੇ ਆਏ ਨੇ
ਆ ਉਹਨਾਂ ਦਾ ਬੇਟਾ ਜੀ।
ਲੜਕੇ ਦੀ ਡੈਥ ਹੋਈ।
ਆ ਉਹਨਾਂ ਦਾ ਬੇਟਾ ਆ।
ਤੈਨੂੰ ਕਹਿ ਕੇ ਬੁਲਾਇਆ ਸੀ?
ਹਾਂਜੀ, ਕਹਿੰਦੇ ਆਇਓ ਤੁਹਾਨੂੰ ਪੈਸੇ ਦੇਈਏ।
ਅੱਛਾ।
ਇਹ ਚੱਲ ਗਏ, ਦੋ ਜਣੇ ਚੱਲ ਗਏ, ਇੱਕ ਮੁੰਡਾ ਹੋਰ ਹੈ ਘੱਗੂ, ਉਹਦੇ ਵੀ ਸੱਟਾਂ ਸੁੱਟਾਂ ਉਹਨਾਂ ਨੇ ਮਾਰੀਆਂ ਪਈਆਂ।
ਉਹ ਵੀ ਵਿਚਾਰਾ ਐਮਰਜੈਂਸੀ ਪਿਆ ਅੰਦਰ।
ਨਹੀਂ, ਦੋ ਜਣੇ ਸੀ ਭਾਈ ਇਹ?
ਹਾਂਜੀ, ਇਹ
ਇਹ ਦੋ ਜਣੇ।
ਜਣੇ ਚੱਲ ਗਏ।
ਅੱਛਾ।
ਹਾਂਜੀ, ਜਾਨੂ ਮੈਂ ਗਿਆ ਵਾ, ਜਾਨੂ ਉੱਥੇ ਲੜਾਈ ਬਹੁਤ ਹੋ ਗਈ ਪਈ ਸੀ, ਇਹਨੂੰ ਤਾਂ ਸਿੱਟਿਆ ਪਿਆ ਸੀ ਉਹਨਾਂ
ਉਹ
ਪਹਿਲਾਂ ਹੀ ਕੁੱਟ ਕੇ ਇਹਨਾਂ ਨੇ ਸੁੱਟਿਆ ਪਿਆ ਸੀਗਾ।
ਨੇ।
ਅੱਛਾ, ਇਹਨਾਂ ਦੀ ਭਾਜੀ ਜਦੋਂ
ਜਦੋਂ ਮੈਂ ਸਰ ਗਿਆ ਕੰਧ ਟੱਪ ਕੇ ਮੈਂ ਜਾਣ ਲੱਗਾ, ਮੇਰੇ ਮਗਰ ਵੀ ਦੌੜੇ 15-20 ਜਣੇ। ਮੈਂ ਤਾਂ ਆਪਣੀ ਲੁੱਕ ਕੇ ਜਾਨ ਬਚਾਈ ਇਹਨਾਂ ਕੋਲੋਂ, ਨਹੀਂ ਤਾਂ ਮੈਨੂੰ ਵੀ ਇਹਨਾਂ ਨੇ ਵੜ ਦੇਣਾ ਸੀਗਾ।
ਇਹਨਾਂ ਨੂੰ ਵੀ ਮਾਰਨ ਲੱਗੇ ਸੀਗੇ ਜਾਨੋਂ। ਹਾਂਜੀ।
ਤੇ ਮੰਨ ਲਓ ਕਿ ਤੇਜ਼ਧਾਰ ਹਥਿਆਰਾਂ ਨਾਲ ਮਾਰਿਆ ਗਿਆ ਕਿ ਕਿੱਦਾਂ?
ਹਾਂਜੀ, ਦਾਤ।
ਭਾਜੀ, ਕਿੱਦਾਂ ਦੇਖਦੇ ਹੋ ਆਏ ਗਏ ਜਿਹੜੀ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ ਜਿਹੜੀ?
ਭਾਈ, ਇਹ ਬੰਦ ਹੋਣੀ ਚਾਹੀਦੀ ਆ।
ਇਹ ਬੰਦ ਏਦਾਂ ਤਾਂ ਹਰ ਕਿਸੇ ਨੂੰ
ਇਹ ਬੰਦ ਹੋਣੀ ਚਾਹੀਦੀ ਆ। ਭਾਜੀ, ਬੰਦ ਕਰੋ ਇਹ ਨਸ਼ਾ ਵੇਚਦੇ, ਚਿੱਟਾ ਵੇਚਦੇ, ਬੰਦ ਕਰਾਓ।
ਏਦਾਂ ਤਾਂ ਹਰ ਕਿਸੇ ਨੂੰ ਮਾਰ
ਰਹਿੰਦੇ ਇਹ ਰਹਿੰਦੇ ਫਗਵਾੜੇ ਆ, ਇਹ ਰਹਿੰਦੇ ਫਗਵਾੜੇ ਆ, ਚਿੱਟਾ ਇੱਥੇ ਵੇਚਣ ਆਉਂਦੇ ਆ। ਇਹ ਰਹਿੰਦੇ ਫਗਵਾੜੇ ਆ।
ਦੋ ਨੰਬਰ ਦੇ।
ਇੱਥੋਂ ਘਰ ਵੇਚ ਕੇ ਤਾਂ ਫਗਵਾੜੇ ਕੋ ਰਹਿੰਦੇ, ਇੱਥੇ ਚਿੱਟਾ ਵੇਚਣ ਕਦੋਂ ਹੁੰਦੇ ਚਾਰਾ ਮੰਡੀ?
ਦੋ ਨੰਬਰ ਦਾ।
ਰਹਿੰਦੇ ਫਗਵਾੜੇ ਆ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿਵਲ ਹਸਪੀਟਲ ਤੋਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਭੈਣ ਜੀ, ਕੀ ਕਹਿਣਾ ਚਾਹੁੰਦੇ ਆ? ਭੈਣ ਜੀ, ਕੀ ਕਹਿਣਾ ਚਾਹੁੰਦੇ ਆ?
ਆ ਮਾਤਾ ਸਾਡੀ।
ਨਹੀਂ, ਬੇਟਾ ਤੁਹਾਡਾ ਸੀ ਜੀ। ਅੱਛਾ ਮਾਤਾ ਜੀ, ਕਦੋਂ ਗਿਆ ਸੀ ਸਵੇਰੇ?
ਹੋਰ ਤਾਂ ਨਹੀਂ, ਦੋ ਨਗਰ ਹੀ ਆ ਲੱਗ।
ਅੱਛਾ, ਤੇ ਕਿੰਨੇ ਕੁ ਵਜੇ ਮਾਤਾ ਜੀ ਗਿਆ ਸੀ?
ਇੱਕ ਬੰਦੇ ਦੀ ਡੈਥ ਹੋ ਚੁੱਕੀ ਹੈ, ਠੀਕ ਹੈ।
ਸਰ, ਇੱਕ ਮਿੰਟ।
ਪਤਾ ਲੱਗ ਜਾਏਗਾ ਫਿਰ ਆਪਣੇ ਨੂੰ ਪਤਾ ਲੱਗ ਗਿਆ।
ਸਰ,
ਇੱਕ ਮਿੰਟ ਸਾਰੇ, ਇੱਕ ਦੀਪੋ, ਇੱਕ ਮਿੰਟ ਸਾਰੇ ਕਰ ਲੈਂਦੇ, ਇੱਕ ਮਿੰਟ।
ਪੁੱਛੋ ਸਵਾਲ, ਪੁੱਛੋ।
ਸਰ, ਕਿਹੜੇ
ਮਾਮਲੇ ਦੀ ਜਾਣਕਾਰੀ
ਹੋਏਗੀ, ਤੁਹਾਨੂੰ ਕਲੀਅਰ ਦੱਸ ਦਾਂਗੇ, ਕੋਈ ਸਟੇਟਮੈਂਟ ਨਹੀਂ ਸਾਡੇ ਕੋਲ ਹੋਈ।
ਅਸ਼ੋਕ ਜੀ, ਸ਼ਾਮ ਪੀੜਤ ਦਾ ਕਹਿਣਾ ਹੈ ਕਿ ਸ਼ਾਮ 7 ਵਜੇ ਦੀ ਲੜਾਈ ਹੋਈ ਆ ਤੇ ਕੋਈ ਵੀ ਪੁਲਿਸ ਨਹੀਂ ਆਈ, ਲੇਕਿਨ ਪੁਲਿਸ ਨੇ ਹਾਲੇ ਤੱਕ ਕਾਰਵਾਈ ਨਹੀਂ
ਹੁਣ ਇਨਫੋਰਮੇਸ਼ਨ ਆਈ, ਹੁਣ ਦੱਸ ਦਿੰਦਾ। ਸਾਡੇ ਕੋਲ ਸਿਵਲ ਹਸਪਤਾਲ ਦੇ
ਸਰ, ਇਹ ਝਗੜਾ ਹੋਇਆ
ਪੀੜਤ ਦਾ ਕਹਿਣਾ ਹੈ ਕਿ ਸਰ
ਚਾਰਾ ਮੰਡੀ 'ਚ ਝਗੜਾ ਹੋਇਆ, ਸਾਡੇ ਕੋਲ ਕੋਈ ਇਨਫੋਰਮੇਸ਼ਨ ਸਾਡੇ ਕੋਲ ਭਾਜੀ ਇਨਫੋਰਮੇਸ਼ਨ ਆਈ ਕੋਈ ਨਹੀਂ ਹੁਣ।
ਪੀੜਤ ਦਾ ਕਹਿਣਾ ਹੈ ਕਿ ਅਸ਼ੋਕ ਜੀ, ਸਵਾਲ ਤਾਂ ਲੈ ਲਓ।
ਇੱਕ ਮਿੰਟ, ਮੈਂ ਪਹਿਲਾਂ ਦੱਸਦਾ, ਸਿਵਲ ਹਸਪਤਾਲ ਤੋਂ ਸਾਨੂੰ ਮੈਸੇਜ ਆਇਆ ਕਿ ਇਹਦਾ ਝਗੜਾ ਹੋਇਆ, ਅਸੀਂ ਉੱਥੇ ਜਾ ਕੇ ਪਤਾ ਕਰ ਲਿਆ, ਉਸ ਤੋਂ ਬਾਅਦ ਸਿਵਲ ਹਸਪਤਾਲ ਆਏ।
ਅਸ਼ੋਕ ਜੀ, ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਜਿਨ੍ਹਾਂ ਨੇ ਸੱਟਾਂ ਮਾਰੀਆਂ, ਉਹਨਾਂ ਦਾ ਸ਼ਾਇਦ ਉਹਨਾਂ ਦਾ ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਬ੍ਰਦਰ ਕੋਈ ਸੀਏ ਸਟਾਫ ਵਿੱਚ ਤੇ ਏਦਾਂ ਦੀ
ਇਹਦੇ ਬਾਰੇ ਅਜੇ ਸਾਨੂੰ ਕੋਈ ਪਤਾ ਨਹੀਂ ਗਾ, ਜਿੰਨੇ ਚਿਰ ਸਟੇਟਮੈਂਟ ਨਹੀਂ ਉਦੋਂ ਦੀ ਕੁਝ ਨਹੀਂ ਕਹਿ ਸਕਦੇ ਅੱਛਾ, ਜਿੰਨੇ ਉਹ ਸਟੇਟਮੈਂਟ ਸਾਨੂੰ ਦੇਣਗੇ, ਉਸ ਤੋਂ ਬਾਅਦ ਦੇਖ ਲੈਂਦੇ।
ਜੀ।
ਸਰ, ਡੈਥ ਕਿਹਦੀ ਹੋਈ ਹੈ?
ਡੈਥ ਦੀਪ ਕੁਮਾਰ ਕੀ ਨਾ, ਦੀਪ ਕੁਮਾਰ।
ਕੀ ਨਾਮ ਕੀ ਸਰ, ਦੱਸ ਦਿਓ ਮਾੜਾ, ਕਿੱਥੇ ਦਾ ਰਹਿਣ ਵਾਲਾ?
ਦੀਪ ਕੁਮਾਰ ਆ, ਬਾਲਮੀਕ ਕਲੋਨੀ ਗਾਜੀਗੋਲੇ ਦਾ।
ਕੀ ਕੰਮ ਕੀ ਕਰਦਾ?
ਇਹ ਕਾਰਪੋਰੇਸ਼ਨ ਚ ਹੀ।
ਅੱਛਾ, ਸਰਕਾਰੀ
ਕਾਰਪੋਰੇਸ਼ਨ ਮੁਲਾਜ਼ਮ ਸੀ?
ਮੁਲਾਜ਼ਮ ਹੀ ਉੱਥੇ।
ਸਰ, ਕੀ ਕਾਰਵਾਈ
ਕੀ ਨਾਮ ਦੱਸਿਆ?
ਕਾਰਵਾਈ ਜੋ ਕਾਨੂੰਨੀ ਕਾਰਵਾਈ ਬਣਦੀ ਜਾਂਦੀ ਉਹ ਕਰ ਦਵਾਂਗੇ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦਾ ਨਾਮ ਕੀ ਹੈ ਅਸ਼ੋਕ ਸਰ, ਜਿਨ੍ਹਾਂ ਨੇ ਹਮਲਾ?
ਅਜੇ ਮਾਮਲੇ ਦਾ ਪਤਾ ਨਹੀਂ ਹੈ।
ਸਰ, ਝਗੜਾ ਕਿੱਥੇ ਹੋਇਆ ਇਹਨਾਂ ਦਾ ਦੱਸ ਦਿਓ।
ਚਾਰਾ ਮੰਡੀ ਹੋਇਆ ਜੀ।
ਅੱਛਾ, ਤੇ ਸਰ, ਇੱਕ ਦੱਸਿਆ ਜਾ ਰਿਹਾ ਇੱਕ ਲੜਕੇ ਦੀ ਡੈਥ ਹੋ ਗਈ ਹੈ।
ਹਾਂਜੀ, ਹੋ ਗਈ ਹੈ।
ਠੀਕ ਹੈ ਸਰ, ਤੁਹਾਨੂੰ ਦੱਸ ਦਈਏ ਮੌਕੇ ਤੇ ਭਾਰਤ ਕੈਂਪ
ਭਾਰਗੋ ਕੈਂਪ ਥਾਣੇ ਦੇ SHO ਪਹੁੰਚ ਚੁੱਕੇ ਸੀ ਅਸ਼ੋਕ ਕੁਮਾਰ ਜੀ।
ਕਹਿਣਾ ਕਿ ਚਾਰਾ ਮੰਡੀ ਦੇ ਵਿੱਚ ਜਿਹੜਾ ਇੱਕ ਝਗੜਾ ਹੋਇਆ ਸੀਗਾ, ਸੋ ਇੱਕ ਵਿਅਕਤੀ ਦੀ ਜਿਹੜੀ ਆ ਉੱਥੇ ਡੈਥ ਹੋਈ ਆ।